ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਸਾਰੇ ਪੰਜਾਬ ਦੇ ਵਿੱਚ ਸਾਰੇ ਲੋਕ ਇਸ ਗੱਲ ਦਾ ਅ, ਇੰਤਜ਼ਾਰ ਕਰ ਰਹੇ ਸੀ, ਇਸ ਘੜੀ ਦਾ ਇੰਤਜ਼ਾਰ ਕਰ ਰਹੇ ਸੀ ਕਿ ਅੱਜ ਅ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਅਤੇ ਸਾਡੇ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ Arvind Kejriwal ਦੀ ਯੋਗ ਅਗਵਾਈ ਦੇ ਵਿੱਚ ਅੱਜ ਕੈਸ਼ਲੈਸ ਸਿਹਤ ਬੀਮਾ ਯੋਜਨਾ ਦਾ ਆਗਾਜ਼ ਕੀਤਾ ਗਿਆ ਔਰ ਬੜੇ ਵੱਡੇ ਪੱਧਰ ਦੇ ਉੱਤੇ ਸਾਡੀ ਯੂਥ ਵਿੰਗ ਦੀ ਟੀਮ ਜਿਹੜੀ ਹੈ, ਉਹ ਇਸ ਯੋਜਨਾ ਨੂੰ ਸਫਲ ਬਣਾਉਣ ਵਾਸਤੇ ਲਗਾਈ ਗਈ ਹੈ। ਹਰ ਇੱਕ ਪੰਜਾਬੀ ਪਰਿਵਾਰ ਦਾ ਉਹਨਾਂ ਦਾ ਸਿਹਤ ਬੀਮਾ ਅ, ਦਸ ਲੱਖ ਰੁਪਏ ਤੱਕ ਅ, ਕੀਤਾ ਜਾਏਗਾ ਔਰ ਉਹਨਾਂ ਦਾ ਇਲਾਜ ਜਿਹੜਾ ਦਸ ਲੱਖ ਰੁਪਏ ਤੱਕ ਹਰੇਕ ਪਰਿਵਾਰ ਦਾ ਮੁਫਤ ਹੋਏਗਾ। ਸੋ ਇਹ ਬਹੁਤ ਵੱਡੀ ਇੱਕ ਰਾਹਤ ਮਿਲ ਰਹੀ ਆ ਆਮ ਪਰਿਵਾਰਾਂ ਨੂੰ, ਜਿਹੜੇ ਲੋਕਾਂ ਦੀ ਮੰਗ ਸੀ ਔਰ ਲੋਕਾਂ ਦੀ ਇੱਛਾ ਸੀ, ਕਿਉਂਕਿ ਇਲਾਜ ਇੰਨੇ ਮਹਿੰਗੇ ਹੋ ਚੁੱਕੇ ਸਨ, ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਸੀ। ਸੋ ਇਸ ਅ, ਇਸ ਸਕੀਮ ਨੂੰ ਬਹੁਤ ਅ, ਲੋਕਾਂ ਦੇ ਵਿੱਚ ਉਚ- ਅ, ਉਤਸ਼ਾਹ, ਲੋਕ ਇਸ ਘੜੀ ਦਾ ਇੰਤਜ਼ਾਰ ਕਰ ਰਹੇ ਸਨ। ਅੱਜ ਉਹ ਇੰਤਜ਼ਾਰ ਦੀ ਘੜੀ ਖਤਮ ਹੋਈ ਹੈ ਔਰ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਦੁਆਰਾ ਇਸ ਅ, ਯੋਜਨਾ ਨੂੰ ਜਿਹੜਾ ਆਗਾਜ਼ ਕਰ ਦਿੱਤਾ ਗਿਆ ਔਰ ਸਾਡੇ ਅ, ਦੀਨਾਨਗਰ ਸ਼ਹਿਰ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਬਹੁਤ ਵੱਡੀ ਖੁਸ਼ੀ ਦੀ ਲਹਿਰ ਹੈ ਕਿ ਸਾਰੇ ਅ, ਇਹਨੂੰ ਇੱਕ ਤਿਉਹਾਰ ਦੀ ਤਰ੍ਹਾਂ ਅ, ਜਸ਼ਨ ਮਨਾ ਰਹੇ ਨੇ ਕਿ ਇੱਕ ਲੋਕਾਂ ਲਈ ਰਾਹਤ ਮਿਲੀ ਹੈ ਔਰ ਇਹ ਕਿਉਂਕਿ ਇਹ ਲੋਕਾਂ ਦੀ ਸੋਚ ਤੋਂ ਪਰੇ ਸੀ ਔਰ ਜਿਹੜੀ ਪੰਜਾਬ ਸਰਕਾਰ ਨੇ ਪਹਿਲ ਕੀਤੀ ਹੈ ਔਰ ਇਹ ਚਾਹੀਦਾ ਸੀ ਕਿ ਕੇਂਦਰ ਸਰਕਾਰ ਦਾ ਮੁੱਦਾ, ਪਰ ਪੰਜਾਬ ਸਰਕਾਰ ਨੇ ਪਹਿਲ ਕਰਕੇ ਇਸ ਨੂੰ ਇੱਕ ਉਦਾਹਰਨ ਪੇਸ਼ ਕੀਤਾ ਸਾਰੇ ਭਾਰਤ ਵਰਸ਼ ਦੇ ਵਿੱਚ ਕਿ ਲੋਕਾਂ ਦੀ ਸਿਹਤ ਬਹੁਤ ਜ਼ਰੂਰੀ ਹੈ। ਬਿਲਕੁਲ ਜੀ, ਇਹ ਸਾਰੇ ਲੋਕਾਂ ਵਾਸਤੇ ਇਹ ਸਕੀਮ ਹੈ। ਹਰੇਕ ਪਰਿਵਾਰ ਇਸ ਦਾ ਫਾਇਦਾ ਉਠਾ ਸਕਦਾ, ਗਰੀਬ ਹੈ, ਅਮੀਰ ਹੈ, ਮਿਡਲ ਕਲਾਸ ਦਾ ਹੈ, ਹਰੇਕ ਪਰਿਵਾਰ ਇਸ ਦਾ ਫਾਇਦਾ ਉਠਾ- ਉਠਾ ਸਕਦਾ ਹੈ। ਔਰ ਸਾਡੀ ਸ- ਉਚੇਚੇ ਤੌਰ ਤੇ ਸਾਡੀ ਹਰ ਥਾਂ ਤੇ ਇੱਕ ਯੂਥ ਦੀ ਟੀਮ ਬੈਠੀ ਹੈ, ਸਾਡਾ ਸਰਪੰਚ ਬੈਠਾ, ਸਾਡਾ ਵਲੰਟੀਅਰ ਬੈਠਾ, ਸਾਡਾ ਬਲਾਕ ਪ੍ਰਧਾਨ ਬੈਠਾ, ਉਹ ਸਾਰੇ ਰਲ ਕੇ ਇਸ ਟੀਮ ਨੂੰ ਇਸ ਟੀਮ ਦੀ ਤਰ੍ਹਾਂ ਕੰਮ ਕਰਨਗੇ ਔਰ ਹਰ ਇੱਕ ਦਾ ਕਾਰਡ ਬਣਾਉਣਗੇ।
ਇਹ ਕਾਰਡ ਸਰ ਲੋਕ ਜਿਹੜੇ ਆ ਸ- ਕਿੱਦਾਂ ਜਿਹੜੇ ਬਣਾਉਣਗੇ, ਥੋੜਾ ਜਾਣਕਾਰੀ ਦਿਓਗੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ?
ਸਾਡੇ ਅਸੀਂ ਇੱਕ ਇੱਕ ਮਸ਼ੀਨ ਜਿਹੜੀ ਹੈ ਅਹ, ਆਪਣੇ ਸਾਡੇ ਵਲੰਟੀਅਰਸ ਨੂੰ, ਯੂਥ ਪ੍ਰਧਾਨਾਂ ਨੂੰ ਦੇ ਦਿੱਤੀ ਹੈ ਔਰ ਉਹਨਾਂ ਉਸ ਅ, ਮਸ਼ੀਨ ਦੇ ਉੱਤੇ ਬਕਾਇਦਾ ਰਜਿਸਟ੍ਰੇਸ਼ਨ ਹੋਏਗੀ ਔਰ ਰਜਿਸਟ੍ਰੇਸ਼ਨ ਤੋਂ ਬਾਅਦ ਵਿੱਚ ਕੈਫੇ ਤੋਂ ਜਾਂ ਕਿਸੇ ਆਫਿਸ ਦੇ ਵਿੱਚੋਂ, ਸਾਂਝ ਕੇਂਦਰ ਦੇ ਵਿੱਚੋਂ ਜਿਹੜਾ ਕਾਰਡ ਆ ਕਢਾਇਆ ਜਾ ਸਕਦਾ।
ਆ ਦੂਸਰੀ ਗੱਲ, ਅੱਜ ਅ, ਗੈਂਗਸਟਰਾਂ ਦਾ ਮੁੱਦਾ ਚੱਲਿਆ ਸੀ। ਅੱਜ ਲਗਾਤਾਰ ਪੰਜਾਬ ਪੁਲਿਸ ਗੈਂਗਸਟਰਾਂ ਤੇ ਨਕੇਲ ਕੱਸ ਰਹੀ ਹੈ ਔਰ ਪਿਛਲੇ ਦੋ ਦਿਨਾਂ ਵਿੱਚ ਜਿਹੜੀ ਨਵੀਂ ਸਕੀਮ ਆਈ ਹੈ, ਉਹਦੇ ਉੱਪਰ ਲਗਾਤਾਰ ਜਿਹੜੀ ਸਫਲਤਾ ਮਿਲ ਰਹੀ ਆ।
ਸਰਕਾਰ ਇਹ ਚਾਹੁੰਦੀ ਹੈ ਲੋਕ ਬਿਲਕੁਲ ਸ਼ਾਂਤੀ ਨਾਲ ਰਹਿਣ, ਬਿਨਾਂ ਕਿਸੇ ਡਰ ਭੈ ਦੇ ਆਪਣਾ ਜ਼ਿੰਦਗੀ ਬਤੀਤ ਕਰਨ। ਜੋ ਪਹਿਲੇ ਪਹਿਲੀਆਂ ਸਰਕਾਰਾਂ ਦੌਰਾਨ ਜੋ ਮਾਹੌਲ ਬਣਿਆ ਸੀ, ਕਿਉਂਕਿ ਗੈਂਗਸਟਰਵਾਦ ਇਹ ਜਿਹੜੇ ਜੋ ਵੀ ਇਹ ਪੈਦਾ ਕੀਤਾ ਸੀ, ਇਹ ਪਹਿਲੀਆਂ ਸਰਕਾਰਾਂ ਦੇ ਵੇਲੇ ਪੈਦਾ ਹੋਇਆ ਔਰ ਸਰਕਾਰ ਨੇ ਨਕੇਲ ਕੱਸੀ ਹੈ। ਤੁਸੀਂ ਦੇਖਿਆ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੇ ਬਿਲਕੁਲ ਨਾਲ ਰਲਦੇ ਮਿਲਦੇ ਦੋਨੇ ਪੱਖ ਨੇ, ਔਰ ਯੁੱਧ ਨਸ਼ਿਆਂ ਦੇ ਵਿਰੁੱਧ ਦੂਜੇ ਪੜਾਅ ਦੇ ਵਿੱਚ ਹੁਣ ਹਰ ਮਹੱਲੇ ਮਹੱਲੇ ਦੇ ਵਿੱਚ, ਹਰ ਪਿੰਡ ਪਿੰਡ ਦੇ ਵਿੱਚ ਜਿਹੜਾ ਉਹਨੂੰ ਲੋਕਾਂ ਨੂੰ ਜਾਗਰਤ ਕੀਤਾ ਜਾ ਰਿਹਾ, ਤਾਂ ਜੋ ਜੇ ਕੋਈ ਅਜੇ ਵੀ ਨਸ਼ਾ ਵੇਚਣ ਵਾਲਾ ਰਹਿੰਦਾ, ਸਰਕਾਰ ਦੇ ਧਿਆਨ 'ਚ ਲਿਆਂਦਾ ਜਾਵੇ, ਉਹਨੂੰ ਪੂਰੀ ਤਰ੍ਹਾਂ ਕੰਪਲੀਟ ਖਤਮ ਕੀਤਾ ਜਾਵੇ।